ਹਾਂਜੀ ਹਾਂਜੀ, ਜੀਤੋ ਬੋਲਦੇ ਆ। ਕੀ ਹੋਇਆ? ਹੋਰ ਸੁਣਾ, ਕੀ ਹਾਲ ਚਾਲ ਆ? ਵਧੀਆ।
ਸੌਰੀ, ਪਹਿਲਾਂ ਮੈਂ ਆਵਾਜ਼ ਨਹੀਂ ਪਛਾਣੀ ਸੀ। ਹੋਰ ਜੀਤੋ, ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਬਣੀ ਜਾਂਦਾ ਹੈ?
ਕੁਛ ਵੀ ਨਹੀਂ, ਤੁਸੀਂ ਸੁਣਾਓ? ਵਧੀਆ ਸਾਰਾ ਕੁਛ।
ਕੁਛ ਨਹੀਂ, ਹਿਸਾਬ ਜਿਹਾ ਕਰਕੇ ਆਇਆ ਸੀ ਆੜ੍ਹਤੀਏ ਨਾਲ।
ਅੱਛਾ ਅੱਛਾ।
ਹਾਂ, ਪੇਮੈਂਟ ਜੀ ਦਾ ਫਸਲ ਵੇਚ ਕੇ ਹਟਿਆ ਨਾ, 17 ਲੱਖ ਦੀ ਹੋ ਗਈ, 17 ਲੱਖ 70 ਹਜ਼ਾਰ ਦੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਹੋਰ ਸੁਣਾ, ਮੈਨੂੰ ਪਛਾਣਿਆ ਨਹੀਂ ਸੀ? ਭੁੱਲ ਗਿਆ ਸੀ?
ਪਛਾਣਿਆ ਮੈਂ ਆਵਾਜ਼ ਹੀ ਨਹੀਂ ਪਛਾਣੀ, ਹੁਣ ਪਛਾਣੀ ਆ ਮੈਂ ਆਵਾਜ਼।
ਅੱਛਾ ਅੱਛਾ।
ਹੋਰ ਸੁਣਾਓ?
ਹੋਰ ਸੁਣਾ, ਵਧੀਆ। ਹੁਣ ਕਿੱਥੇ, ਘਰ ਜਾਂਦਾ ਪਿਆ?
ਹਾਂ, ਘਰੇ ਜਾਂਦਾ ਸੀਗਾ।
ਅੱਛਾ ਅੱਛਾ।
ਉਹ ਪੇਮੈਂਟ ਜੀ ਫਿਰ ਮੈਂ ਹਾਂ, ਮੈਂ ਕਿਹਾ ਪੇਮੈਂਟ ਜੀ ਲੈ ਕੇ ਆਇਆ ਸੁਨਾਮ ਤੋਂ।
ਫੈਮਿਲੀ ਸਾਰੀ ਵਧੀਆ? ਅੱਛਾ ਅੱਛਾ।
ਹਾਂਜੀ ਹਾਂਜੀ।
ਹਾਂਜੀ, ਤੇ ਹੋਰ ਸੁਣਾ?
ਹੋਰ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ।
ਕੀ ਬਣਦਾ?
ਕੁਛ ਵੀ ਨਹੀਂ, ਉਹ ਨਾ ਹੁਣ ਆਉਣ ਲੱਗੀ ਆ, ਟਿਕਟ ਕਰਾਉਣੀ ਸੀ।
ਅੱਛਾ।
ਹਾਂਜੀ, ਤੇ ਉਹ ਮੈਂ ਆਖਿਆ ਨਾ ਟਿਕਟ ਤੇ ਥੋੜੇ ਜਿਹੇ ਪੈਸੇ ਥੋੜਦੇ ਸੀ।
ਕਿੰਨੇ ਕੁ ਪੈਸੇ?
ਕੋਈ 30,000 ਰੁਪਏ।
30,000 ਕੀ ਲੈ, ਤੂੰ ਹੋਰ ਵੱਧ ਲੈ ਲੈ, ਪਰ ਮੋੜ ਨਹੀਂ ਮੈਨੂੰ ਤਾਂ ਹਫ਼ਤੇ ਕੁ ਤੱਕ ਮੈਨੂੰ ਲੋੜ ਹੈ ਦੁਬਾਰੇ।
ਹੈਂ?
ਹਫ਼ਤੇ ਕੁ ਤੱਕ ਮੋੜ ਦੋਗੇ?
ਹਾਂਜੀ ਹਾਂਜੀ, ਹਫ਼ਤੇ ਤੋਂ ਹੀ ਪਹਿਲੇ ਸੈਲਰੀ ਮੇਰੀ ਮਿਲ ਜਾਣੀ ਆ।
ਅੱਛਾ, 30,000 ਤੁਸੀਂ ਐ ਕਰੋ, ਲੱਖ ਹੀ ਲੈ ਲਓ ਫਿਰ, ਮੈਨੂੰ ਸਿੱਧਾ ਲੱਖ ਮੋੜ ਦਿਓ, ਕਿਉਂਕਿ ਟੁੱਟੇ ਪੈਸੇ ਫਿਰ ਖਰਾਬ ਹੋ ਜਾਣਗੇ।
ਚਲੋ ਠੀਕ ਆ।
ਫਿਰ ਕੀ ਕਾਹਤੇ ਭੇਜਾਂ ਮੈਂ ਤੁਹਾਨੂੰ?
ਗੂਗਲ ਪੇ, ਫੋਨ ਪੇ ਚਲਾਉਂਦੇ ਆ?
ਹਾਂ ਹਾਂ, ਗੂਗਲ ਪੇ ਚੱਲਦਾ ਹੈ, ਪੇਟੀਐਮ ਵੀ ਚੱਲਦਾ ਹੈ, ਸਾਰਾ ਕੁਝ ਚੱਲਦਾ ਹੈ।
ਚਲੋ ਫਿਰ ਮੈਂ ਇੱਥੋਂ ਗੂਗਲ ਪੇ ਭੇਜ ਦੇਵਾਂ?
ਹਾਂ, ਮੈਨੂੰ ਭੇਜ ਦਿਓ। ਕੀ ਨਾਂ ਤੇ ਹੋਊਗਾ?
ਪਤਾ ਨਹੀਂ, ਹੁਣ ਮੈਂ ਉਹ ਗੂਗਲ ਪੇ ਲੈਂਦੀ ਆ ਨਾ ਕਿਸੇ ਦਾ, ਤੇ ਫਿਰ ਮੈਂ ਤੈਨੂੰ ਭੇਜਦੀ ਆ। ਹੋਰ ਸੁਣਾ, ਕੀ ਹਾਲ ਚਾਲ ਆ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ।
ਫੋਨ ਕਰਦੇ ਰਿਹਾ ਕਰੋ, ਪਤਾ ਕੀ ਹੈ, ਰਿਸ਼ਤੇ ਗੱਲਬਾਤ ਕਰਨਾ ਹੀ ਰਿਸ਼ਤੇ ਬਣਦੇ ਹੁੰਦੇ ਨੇ।
ਹਾਂਜੀ ਹਾਂਜੀ, ਇਹ ਤਾਂ ਸਹੀ।
ਹਾਂ ਹਾਂ, ਤੇ ਤੜਕੇ ਦਾ ਹੋਰ ਕੋਈ ਮਿਲਿਆ ਨਹੀਂ ਰਿਸ਼ਤੇਦਾਰ?
ਅੱਛਾ, ਹੋਰ ਸੁਣਾਓ? ਹੈਂ?
ਤੜਕੇ ਦਾ ਕੋਈ ਹੋਰ ਰਿਸ਼ਤੇਦਾਰ ਮਿਲਿਆ ਨਹੀਂ?
ਨਹੀਂ, ਹੋਰ ਕੋਈ ਵੀ ਨਹੀਂ ਮਿਲਿਆ।
ਕਿੰਨੇ ਕੁ ਪੈਸੇ ਬਣ ਗਏ ਤੂੰ ਪਹਿਲਾਂ?
ਕੋਈ ਨਹੀਂ ਮਿਲਿਆ, ਤਾਂ ਤੈਨੂੰ ਕਿਹਾ।
ਸ਼ਰਮ ਨੂੰ ਹੱਥ ਮਾਰਿਆ ਕਰੋ ਥੋੜਾ ਬਹੁਤਾ। ਪਹਿਲਾਂ ਤਾਂ ਬੰਦੇ ਕਰਦੇ ਸੀ ਫਰਾਡ, ਹੁਣ ਤੁਸੀਂ ਵੀ ਲੱਗੇ।
ਹੋਰ ਅਸੀਂ ਵੀ ਲੱਗਿਆ, ਕੀ ਹੋਇਆ, ਹੁਣ ਖਾਣ ਨੂੰ ਰੁਪਈਆ ਵੀ ਕੋਈ ਨੀ।
ਫਿਰ ਆ ਕੀ ਗੱਲ, ਤੁਸੀਂ ਸ਼ਰੇਆਮ ਹੀ ਕਿਸੇ ਨੂੰ ਕਿਸੇ ਤੋਂ ਪੈਸੇ, ਕਿੱਥੋਂ ਬੋਲਦੇ ਤੁਸੀਂ?
ਕਿਸੇ ਤੋਂ ਲਈ
ਹੈਂ? ਕਿੱਥੋਂ ਬੋਲਦੇ ਹੋ?
ਅਸੀਂ ਕੈਨੇਡਾ ਚੋਂ।
ਕੈਨੇਡਾ ਚੋਂ ਬੋਲਦੇ ਹੋ ਤੁਸੀਂ, ਕਿਤੋਂ ਹੋਰ ਨੰਬਰ ਲੈ ਕੇ ਦੂਜਾ ਤੁਸੀਂ ਬਣਾਉਂਦੇ ਹੋ। ਮੈਨੂੰ ਪਤਾ ਕਿੱਥੋਂ ਬੋਲਦੇ ਹੋ ਤੁਸੀਂ, ਬਦਨਾਮ ਕਰੀ ਜਾਂਦੇ ਹੋ ਉਸ ਪਾਕ ਪਵਿੱਤਰ ਧਰਤੀ ਨੂੰ।
ਕਿਹਨੂੰ ਬਦਨਾਮ ਕਰੀ ਜਾਂਦੇ ਆ, ਕੀ ਹੋਇਆ?
ਸਾਰਾ ਪਤਾ ਮੈਨੂੰ, ਤੁਸੀਂ ਸ਼ਰਮ ਕਰਿਆ ਕਰੋ। ਦੇਖੋ ਤੁਸੀਂ, ਦੁਨੀਆ ਬਹੁਤ ਫਾਰਵਰਡ ਹੋ ਗਈ, ਉਹ ਗਏ ਹੁਣ ਜ਼ਮਾਨੇ। ਅਗਲੇ ਨੂੰ ਪਤਾ ਨਹੀਂ ਹੋਊਗਾ ਕੌਣ ਮੇਰਾ ਰਿਸ਼ਤੇਦਾਰ ਬੋਲਦਾ।
ਕਿਉਂ, ਹੁਣ ਕੀ ਕਰੀਏ, ਹੁਣ ਖਾਣ ਨੂੰ ਰੁਪਈਆ ਵੀ
ਕਿਉਂ, ਮਿਹਨਤ ਕਰੋ, ਹੱਥ ਪੈਰ ਨਹੀਂ ਲਾਏ ਉਹਨੇ?
ਹੱਥ ਪੈਰ ਲੱਗੇ ਆ, ਕੀ ਕਰੀਏ, ਸਾਡੀ ਕਿਹੜੀ ਮਿਹਨਤ ਕਰੀਏ?
ਚਲੋ ਦਿਮਾਗ ਨਾ ਖਰਾਬ ਕਰੋ ਪਲੀਜ਼, ਛੱਡ ਦਿਓ ਇਹ ਜਿਹੇ ਕੰਮ, ਠੀਕ ਹੈ?
ਨਹੀਂ ਛੱਡਨੇ ਨਹੀਂ, ਖਾਣਾ ਤਾਂ ਆ, ਕੀ ਕਰੀਏ ਹੁਣ?
ਖਾਣਾ ਹੱਥਾਂ ਨਾਲ ਖਾਓ, ਹੱਥ ਕਮਾ ਕੌਣ ਉੱਤੇ ਨੇ ਕੱਟ ਗਏ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.